ਇਹ ਯਾਤਰਾ ਅਸੀਂ ਜਿਹੜੀ ਪਲਾਨ ਕੀਤੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਬਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ। ਲੇਕਿਨ ਇਸ ਸ਼ਹਾਦਤ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਅੱਜ ਹਿੰਦੁਸਤਾਨ ਦਾ ਨਕਸ਼ਾ ਤੁਸੀਂ ਦੇਖ ਰਹੇ ਹੋ, ਅਗਰ ਇਹ ਹਿੰਦ ਨਾ ਹੁੰਦਾ, ਅਗਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾ ਹੁੰਦੀ। ਇਹ ਇੱਕ ਐਸੀ ਨਿਵੇਕਲੀ ਯਾਤਰਾ ਹੈ ਜਿਹੜੀ ਧਾਰਮਿਕ ਪੱਖੋਂ ਵੀ ਔਰ ਸਮਾਜਿਕ ਕੁਰੀਤੀਆਂ ਪੱਖੋਂ ਵੀ ਸੁਸਾਇਟੀ ਨੂੰ ਇੱਕ ਸੁਨੇਹਾ ਦਿੰਦੀ ਜਾਏਗੀ। ਇਹਦੇ 'ਚ ਕੋਈ ਏਜ ਲਿਮਿਟ ਨਹੀਂ, ਹਰ ਉਮਰ ਦੇ ਲੋਕ ਇਹਦੇ ਜੁੜਦੇ ਪਏ ਨੇ। ਇਹ ਯਾਤਰਾ ਜਿਹੜੀ ਹੈ ਦਿੱਲੀ ਤੋਂ ਪੰਦਰਾਂ ਨਵੰਬਰ ਨੂੰ ਸ਼ੁਰੂ ਹੋਏਗੀ। ਪਹਿਲਾ ਪੜਾਅ ਪਾਣੀਪਤ ਹੈ, ਅਗਲਾ ਲੁਧਿਆਣੇ, ਅਗਲਾ ਅੰਬਾਲੇ ਹੈ, ਫਿਰ ਲੁਧਿਆਣੇ ਹੈ, ਫਤਿਹਗੜ੍ਹ ਸਾਹਿਬ ਵੀ ਹੁੰਦੀ ਆਏਗੀ, ਇਹ ਬਾਬੇ ਬਕਾਲੇ ਵੀ ਜਾਏਗੀ। ਲੁਧਿਆਣੇ ਤੋਂ ਬਾਅਦ ਜਲੰਧਰ, ਜਲੰਧਰ ਤੋਂ ਬਾਅਦ ਅੰਮ੍ਰਿਤਸਰ ਹੈ ਔਰ ਫਾਈਨਲ ਡੇ ਵੀਹ ਤਰੀਕ ਨੂੰ ਗੋਲਡਨ ਗੇਟ ਅੰਮ੍ਰਿਤਸਰ ਤੋਂ ਗੁਰੂ ਕੇ ਮਹਿਲ ਤੱਕ ਜਾਏਗੀ। ਮੈਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਿਡਲ ਏਜ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਮੈਂ ਸਭ ਨੂੰ ਅਪੀਲ ਕਰਦਾ ਕਿ ਇਹਦੇ ਵਿੱਚ ਜੁੜੋ, ਸਭ ਧਰਮਾਂ ਦੇ ਲੋਕਾਂ ਨੂੰ ਜੁੜੋ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਸਿੱਖ ਧਰਮ ਲਈ ਨਹੀਂ ਸੀ, ਸਮੁੱਚੀ ਮਨੁੱਖਤਾ ਲਈ ਸੀ। ਇੱਕ ਰਾਹ ਦਿਖਾਇਆ ਸੀਗਾ ਕਿ ਅਸੀਂ ਨਾ ਕਿਸੇ ਤੋਂ ਭੈ ਲੈਂਦੇ ਹਾਂ, ਨਾ ਕਿਸੇ ਨੂੰ ਭੈ ਦਿੰਦੇ ਹਾਂ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਤਿਆਰੀਆਂ ਕੀਤੀਆਂ ਗਈਆਂ, ਉੱਥੇ ਹੀ ਖਾਸ ਤੌਰ ਤੇ ਮਨਜੀਤ ਸਿੰਘ ਜੀਕੇ ਹੋਣਾ ਵੱਲੋਂ ਕੁਝ ਖਾਸ ਪ੍ਰਬੰਧ ਕੀਤੇ ਗਏ ਨੇ। ਇੱਕ ਯਾਤਰਾ ਜਿਹੜੀ ਆਰੰਭ ਕੀਤੀ ਜਾਣੀ ਹੈ। ਅਸੀਂ ਗੱਲ ਕਰਦੇ ਹਾਂ ਮਨਜੀਤ ਸਿੰਘ ਜੀਕੇ, ਜੋ ਸਾਡੇ ਨਾਲ ਮੌਜੂਦ ਹੈਗੇ ਨੇ। ਜੀਕੇ ਸਾਹਿਬ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਕੇ ਸਾਹਿਬ, ਜਿਹੜੀ ਯਾਤਰਾ ਆਰੰਭ ਹੋਣੀ ਹੈ, ਕੀ ਕੁਝ ਖਾਸ ਪ੍ਰਬੰਧ ਕੀਤੇ ਨੇ, ਕਿੱਥੋਂ ਯਾਤਰਾ ਆਰੰਭ ਹੋਏਗੀ, ਪੂਰਾ ਇੱਕ ਵਾਰੀ ਵਿਸਤਾਰ ਚ ਜ਼ਰੂਰ ਦੱਸੋ।
ਇਹ ਯਾਤਰਾ ਅਸੀਂ ਜਿਹੜੀ ਪਲਾਨ ਕੀਤੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਬਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਜਿਹੜੀ ਸੋਲਾਂ ਸੌ ਪਚੱਤਰ ਚ ਦਿੱਲੀ 'ਚ ਹੋਈ ਸੀਗੀ ਔਰ ਔਰੰਗਜ਼ੇਬ ਨੇ ਫੈਸਲਾ ਕੀਤਾ ਸੀਗਾ ਕਿ ਇਹ ਸ਼ਹਾਦਤ ਤੋਂ ਬਾਅਦ ਮੈਂ ਗੁਰੂ ਸਾਹਿਬ ਦਾ ਜਿਹੜਾ ਸਰੀਰ ਹੈ ਉਸ ਦੀ ਮੈਂ ਉਸ ਦੇ ਨਾਲ ਇਨਹਿਊਮਨ ਜਿਹਨੂੰ ਕਹਿੰਦੇ ਆ ਬਦਸਲੂਕੀ ਕਰਨੀ ਚਾਹੁੰਦੇ ਸੀਗੇ। ਲੇਕਿਨ ਉਦੋਂ ਤੇ ਸਿੱਖਾਂ ਨੇ ਪ੍ਰੋਗਰਾਮ ਬਣਾਇਆ ਕਿ ਜਿਹੜਾ ਧੜ ਸੀਗਾ ਉਹ ਲੱਖੀ ਸ਼ਾਹ ਬੰਜਾਰਾ ਲੈ ਗਏ ਚੁੱਕ ਕੇ ਔਰ ਉਹਨਾਂ ਨੇ ਆਪਣੇ ਘਰ 'ਚ ਰਕਾਬਗੰਜ ਸਾਹਿਬ ਸੰਸਕਾਰ ਕੀਤਾ ਔਰ ਭਾਈ ਜੈਤਾ ਸੀਸ ਨੂੰ ਚੁੱਕ ਕੇ ਲੈ ਆਏ। ਔਰ ਔਰੰਗਜ਼ੇਬ ਚਾਹੁੰਦਾ ਸੀ ਕਿ ਇਹ ਸੀਸ ਨੂੰ ਮੈਂ ਲਾਲ ਕਿਲੇ ਦੇ ਬਾਹਰ ਗੇਟ ਦੇ ਉੱਤੇ ਲਟਕਾਵਾਂ, ਦੁਨੀਆ ਨੂੰ ਸੁਨੇਹਾ ਦੇਖਾ, ਦੇਖੋ ਮੈਂ ਸਿੱਖਾਂ ਦਾ ਗੁਰੂ ਕਿੱਦਾਂ ਇੱਥੇ ਉਹਦਾ ਸੀਸ ਮੈਂ ਲਟਕਾਇਆ। ਲੇਕਿਨ ਸਿੱਖਾਂ ਨੇ ਉਹ ਮੌਕਾ ਨਹੀਂ ਦਿੱਤਾ। ਲੇਕਿਨ ਇਸ ਸ਼ਹਾਦਤ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਅੱਜ ਹਿੰਦੁਸਤਾਨ ਦਾ ਨਕਸ਼ਾ ਤੁਸੀਂ ਦੇਖ ਰਹੇ ਹੋ, ਅਗਰ ਇਹ ਹਿੰਦ ਨਾ ਹੁੰਦਾ, ਅਗਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾ ਹੁੰਦੀ। ਔਰ ਤਿਲਕ ਜਨੇਊ ਸਿੱਖਾਂ ਨੇ ਧਾਰਨ ਨਹੀਂ ਕੀਤਾ, ਗੁਰੂ ਨਾਨਕ ਨੇ ਧਾਰਨ ਨਹੀਂ ਕੀਤਾ, ਨੌਵੇਂ ਗੁਰੂ ਨਾਨਕ ਨੇ ਸ਼ਹਾਦਤ ਦਿੱਤੀ। ਇਹਦਾ ਮੈਸੇਜ, ਇਹਦਾ ਸੁਨੇਹਾ ਜਿਹੜਾ ਹੈ ਉਹ ਜਿੱਥੇ ਧਾਰਮਿਕ ਹੈ ਉੱਥੇ ਸਮਾਜਿਕ ਵੀ ਹੈ ਕਿ ਅੱਜ ਐਨਵਾਇਰਮੈਂਟ ਦੇਖੋ ਕਿੰਨਾ ਖਰਾਬ ਹੈ। ਅੱਜ ਪੰਜਾਬ ਦੇ ਕਿਸਾਨ ਨੂੰ ਦਿੱਲੀ ਦੇ ਸਿਆਸੀ ਬੰਦੇ ਇਹੀ ਆਖਦੇ ਨੇ ਕਿ ਜੀ ਇਹ ਪਰਾਲੀ ਕਰਕੇ ਦਿੱਲੀ ਦੇ ਵਿੱਚ ਵਾਤਾਵਰਣ ਖਰਾਬ ਹੋ ਰਿਹਾ।
ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਅੰਨਦਾਤਾ ਹੈ, ਉਹਨੂੰ ਵਿਲਨ ਦਿਖਾਇਆ ਜਾ ਰਿਹਾ। ਮੈਂ ਸਮਝਦਾ ਕਿ ਇੱਕ ਜਾਂ ਡੇਢ ਪਰਸੈਂਟ ਪਰਾਲੀ ਦੀ ਗੱਲ ਹੋਣੀ, ਔਰ ਪਰਾਲੀ ਪੰਜਾਬ 'ਚ ਨਹੀਂ, ਇਹ ਹਿਮਾਚਲ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ। ਇਸ ਤੋਂ ਇਲਾਵਾ ਇਹ ਜਿਹੜਾ ਸੁਨੇਹਾ ਅਸੀਂ ਦੇ ਰਹੇ ਹਾਂ, ਉਹ ਅਸੀਂ ਦੇ ਰਹੇ ਹਾਂ ਕਿ ਜੇ ਮੈਂ ਸੱਠ ਸਾਲ ਸਤਾਹਠ ਸਾਲ ਦੀ ਉਮਰ 'ਚ ਸਾਈਕਲ ਚਲਾ ਸਕਦਾ ਵਾਂ ਤੇ ਤੁਸੀਂ ਕਿਉਂ ਆਪਣੀ ਸਿਹਤ ਤੇ ਉੱਤੇ ਕਿਉਂ ਨਹੀਂ ਧਿਆਨ ਦਿੰਦੇ? ਅੱਜ ਜਿਹੜਾ ਯੂਥ ਹੈ, ਅੱਜ ਟੀਵੀ ਔਰ ਉਹਦੀ ਸਕਰੀਨ ਤੇ, ਕੰਪਿਊਟਰ ਦੀ ਤੇ ਇੰਸਟਾਗ੍ਰਾਮ ਤੇ ਚਿਪਕਿਆ ਹੋਇਆ, ਉਸ ਨੂੰ ਬਾਹਰ ਕੱਢਣ ਦੀ ਗੱਲ ਹੈ। ਅੱਜ ਨਸ਼ਿਆਂ ਦਾ ਐਡਾ ਵੱਡਾ ਪ੍ਰਕੋਪ ਹਿੰਦੁਸਤਾਨ ਔਰ ਦੁਨੀਆ 'ਚ ਹੈ, ਪੰਜਾਬ ਤੇ ਵੀ ਹੈ, ਨਸ਼ਿਆਂ ਤੋਂ ਮੁਕਤ ਕਰਨ ਦੀ ਗੱਲ ਹੈ। ਇਹ ਇੱਕ ਐਸੀ ਨਿਵੇਕਲੀ ਯਾਤਰਾ ਹੈ ਜਿਹੜੀ ਧਾਰਮਿਕ ਪੱਖੋਂ ਵੀ ਔਰ ਸਮਾਜਿਕ ਕੁਰੀਤੀਆਂ ਪੱਖੋਂ ਵੀ ਸੁਸਾਇਟੀ ਨੂੰ ਇੱਕ ਸੁਨੇਹਾ ਦਿੰਦੀ ਜਾਏਗੀ। ਜਦੋਂ ਇਹ ਦਿੱਲੀ ਸ਼ਹਿਰ ਚੋਂ ਜਾਂ ਬਾਕੀ ਹਰਿਆਣੇ ਔਰ ਪੰਜਾਬ ਦੇ ਸ਼ਹਿਰਾਂ ਚੋਂ ਨਿਕਲੇਗੀ, ਪਿੰਡਾਂ ਚੋਂ ਨਿਕਲੇਗੀ, ਲੋਕੀ ਇਹਦੇ ਜੁੜਨਗੇ। ਸਾਨੂੰ ਫੋਨ ਆ ਰਹੇ ਜੀ, ਅਸੀਂ ਟਰਾਲੀਆਂ ਲਾ ਸਕਦੇ ਹਾਂ ਜੀ ਨਾਲ, ਅਸੀਂ ਮੋਟਰਸਾਈਕਲ ਲਾ ਸਕਦੇ ਹਾਂ ਜੀ, ਅਸੀਂ ਗੱਡੀ ਸਕੂਟੀ ਲਾ ਸਕਦੇ ਹਾਂ ਜੀ। ਮੈਂ ਜੀ ਆਇਆਂ ਆਖਦਾ ਸਾਰਿਆਂ ਨੂੰ, ਕੋਈ ਦੋ ਕਿਲੋਮੀਟਰ ਚਲਾਏ, ਕੋਈ ਪੰਜ ਸੌ ਕਿਲੋਮੀਟਰ ਚਲਾਏ, ਕੋਈ ਸਕੂਟੀ ਚਲਾਏ, ਇੱਥੇ ਜਿਹੜਾ ਵੀ ਸੱਜਣ ਆਏ ਉਹ ਸਾਈਕਲ ਜਿੰਨੀ ਚਲਾ ਸਕਦਾ ਓਨੀ ਸਾਡੇ ਨਾਲ ਸਾਈਕਲ ਚਲਾਏ। ਮੈਂ ਸਮਝਦਾ ਇਹਦਾ ਸੁਨੇਹਾ ਦੂਰ ਤੱਕ ਜਾਏਗਾ। ਔਰ ਮੈਂ ਧੰਨਵਾਦੀ ਹਾਂ ਜਸਵੀਰ ਜੱਸੀ ਜੀ ਦਾ, ਜਿਹੜਾ ਸ਼ਬਦ ਅਸੀਂ ਤਿਆਰ ਕੀਤਾ ਹੈ, ਇਹ ਸ਼ਬਦ ਉਹਨਾਂ ਨੇ ਬਹੁਤ ਸੁੰਦਰ ਤਰੀਕੇ ਨਾਲ ਗਾਇਆ ਹੈ ਔਰ ਇਹ ਸ਼ਬਦ ਤੁਹਾਡੇ ਸਾਹਮਣੇ ਹੁਣੇ ਅਸੀਂ ਪਲੇ ਕੀਤਾ। ਇਹ ਸ਼ਬਦ ਵੀ ਬਹੁਤ ਵੱਡਾ ਮੈਸੇਜ ਜਿਹੜਾ ਹੈ ਉਹ ਦੇ ਕੇ ਜਾਏਗਾ।
ਜੀ ਕੇ ਸਾਹਿਬ, ਜਿਹੜੀ ਯਾਤਰਾ ਹੈ ਕਦੋਂ ਸ਼ੁਰੂ ਆਰੰਭ ਹੋਏਗੀ ਉੱਥੋਂ, ਤਾਂ ਕਿੱਥੋਂ ਦੀ ਲੈ ਕੇ ਕਿੱਥੋਂ ਤੱਕ ਇਹ ਯਾਤਰਾ ਆਣੀ ਹੈ, ਸਮਾਪਤੀ ਕਿੱਥੇ ਹੋਣੀ ਹੈ, ਤਾਂ ਇਸ ਦੇ ਵਿੱਚ ਜਿਹੜੇ ਭਾਗ ਲੈਣਗੇ ਉਹਨਾਂ ਦੀ ਏਜ ਲਿਮਿਟ ਕਿੰਨੀ ਹੋਏਗੀ?
ਇਹਦੇ 'ਚ ਕੋਈ ਏਜ ਲਿਮਿਟ ਨਹੀਂ, ਹਰ ਉਮਰ ਦੇ ਲੋਕ ਇਹਦੇ ਜੁੜਦੇ ਪਏ ਨੇ। ਇਹ ਯਾਤਰਾ ਜਿਹੜੀ ਹੈ ਦਿੱਲੀ ਤੋਂ ਪੰਦਰਾਂ ਨਵੰਬਰ ਨੂੰ ਸ਼ੁਰੂ ਹੋਏਗੀ। ਪਹਿਲਾ ਪੜਾਅ ਪਾਣੀਪਤ ਹੈ, ਅਗਲਾ ਲੁਧਿਆਣੇ, ਅਗਲਾ ਅੰਬਾਲੇ ਹੈ, ਫਿਰ ਲੁਧਿਆਣੇ ਹੈ, ਫਤਿਹਗੜ੍ਹ ਸਾਹਿਬ ਵੀ ਹੁੰਦੀ ਆਏਗੀ, ਇਹ ਬਾਬੇ ਬਕਾਲੇ ਵੀ ਜਾਏਗੀ। ਲੁਧਿਆਣੇ ਤੋਂ ਬਾਅਦ ਜਲੰਧਰ, ਜਲੰਧਰ ਤੋਂ ਬਾਅਦ ਅੰਮ੍ਰਿਤਸਰ ਹੈ ਔਰ ਫਾਈਨਲ ਡੇ ਵੀਹ ਤਰੀਕ ਨੂੰ ਗੋਲਡਨ ਗੇਟ ਅੰਮ੍ਰਿਤਸਰ ਤੋਂ ਗੁਰੂ ਕੇ ਮਹਿਲ ਤੱਕ ਜਾਏਗੀ, ਜਿੱਥੇ ਮੈਂ ਸਮਝਦਾ ਕਿ ਦੁਨੀਆ ਭਰ ਤੋਂ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਰਸਤੇ 'ਚੋਂ ਜੁੜਨਗੇ ਜਾਂ ਜਿਹੜੇ ਗੋਲਡਨ ਗੇਟ ਤੋਂ ਜੁੜਨਗੇ, ਇੱਕ ਨਗਰ ਕੀਰਤਨ ਦਾ ਸ਼ਕਲ ਧਾਰਨ ਕਰਦੀ ਹੋਈ ਇਹ ਆਪਣੇ ਪੜਾਅ ਤੇ ਪਹੁੰਚੇਗੀ।
ਜੀ ਕੇ ਸਾਹਿਬ, ਲਾਸਟ ਸਵਾਲ ਹੈ ਕਿ ਨੌਜਵਾਨਾਂ ਨੂੰ ਕੀ ਖਾਸ ਅਪੀਲ ਕਰਨੀ ਚਾਹੋਗੇ ਸਾਡੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ?
ਮੈਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਿਡਲ ਏਜ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਮੈਂ ਸਭ ਨੂੰ ਅਪੀਲ ਕਰਦਾ ਕਿ ਇਹਦੇ ਵਿੱਚ ਜੁੜੋ, ਸਭ ਧਰਮਾਂ ਦੇ ਲੋਕਾਂ ਨੂੰ ਜੁੜੋ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਸਿੱਖ ਧਰਮ ਲਈ ਨਹੀਂ ਸੀ, ਸਮੁੱਚੀ ਮਨੁੱਖਤਾ ਲਈ ਸੀ। ਇੱਕ ਰਾਹ ਦਿਖਾਇਆ ਸੀਗਾ ਕਿ ਅਸੀਂ ਨਾ ਕਿਸੇ ਤੋਂ ਭੈ ਲੈਂਦੇ ਹਾਂ, ਨਾ ਕਿਸੇ ਨੂੰ ਭੈ ਦਿੰਦੇ ਹਾਂ। ਮੈਂ ਸਮਝਦਾ ਮੈਂ ਸਭ ਨੂੰ ਇਹਦੇ 'ਚ ਇਨਵਾਈਟ ਕਰਦਾ ਔਰ ਉਹ ਸੁਨੇਹੇ ਨੂੰ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਤਾ ਹੈ।
ਜੀ ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਮਨਜੀਤ ਸਿੰਘ ਜੀਕੇ ਜੀ, ਤਾਂ ਉਹਨਾਂ ਵੱਲੋਂ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਦੱਸ ਦਈਏ ਕਿ ਇਹ ਜੋ ਯਾਤਰਾ ਜੋ ਦਿੱਲੀ ਤੋਂ ਆਰੰਭ ਹੋਏਗੀ ਤਾਂ ਗੁਰੂ ਨਗਰੀ ਵਿਖੇ ਆ ਕੇ, ਗੁਰੂ ਕੇ ਮਹਿਲ ਵਿਖੇ ਆ ਕੇ ਜੇ ਸਮਾਪਤ ਹੋਏਗੀ। ਤਾਂ ਹਰ ਉਮਰ ਦੇ ਜੋ ਲੋਕ ਨੇ, ਚਾਹੇ ਬਜ਼ੁਰਗ ਹੈ, ਬੱਚੇ ਹੈ, ਬੀਬੀਆਂ ਭੈਣਾਂ ਨੇ, ਹਰ ਕੋਈ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਸਕਦਾ। ਤਾਂ ਖੁੱਲ੍ਹ ਕੇ ਗੱਲਬਾਤ ਹੋਈ ਹੈ ਮਨਜੀਤ ਸਿੰਘ ਜੀਕੇ ਹੋਣਾ ਦੇ ਨਾਲ। ਤਾਂ ਪੰਦਰਾਂ ਤਰੀਕ ਨੂੰ ਇਸ ਦੀ ਜਿਹੜੀ ਆਰੰਭਤਾ ਹੋਏਗੀ ਦਿੱਲੀ ਤੋਂ। ਤਾਂ ਕੱਲੀ ਕੱਲੀ ਜਿਹੜੀ ਅਪਡੇਟ ਹੈ ਜੋ ਇਸ ਯਾਤਰਾ ਰਾਹੀਂ ਦੱਸ ਦਈਏ ਕਿ ਤੁਹਾਨੂੰ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਇਸ ਯਾਤਰਾ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।